ਕੀ ਮਾਮਲਾ ਹੈ ਜੀ? ਸਾਰਾ ਕੀ ਮਾਮਲਾ ਹੈ?
ਤਕਰੀਬਨ ਅੱਜ ਦਸ ਮਹੀਨੇ ਹੋ ਗਏ, Ludhiana ਦੀ ਜਨਤਾ ਨੇ ਬੜਾ ਵੱਡਾ ਧੋਖਾ ਖਾਧਾ, ਜਿਹੜਾ ਗਿੱਦੜ ਬਾਹੇ ਤੋਂ ਨਕਾਰਿਆ ਹੋਇਆ ਰਾਜਾ ਵੜਿੰਗ ਲੁਧਿਆਣੇ ਲੋਕ ਸਭਾ ਦੀ ਚੋਣ ਲੜੀ ਤੇ ਇਹਨੂੰ ਬੜੀ ਵੱਡੀ ਬਹੁਮਤ ਦੇ ਨਾਲ Ludhiana ਦੇ ਲੋਕਾਂ ਨੇ ਜਿਤਾ ਦਿੱਤਾ, ਤੇ ਉਹ ਦਸ ਮਹੀਨੇ ਹੋ ਗਏ ਇਹਨਾਂ ਨੂੰ ਜਿਤਾਏ ਹੋਏ, ਤੇ ਦਸ ਮਹੀਨਿਆਂ 'ਚ ਤਕਰੀਬਨ ਦਸ ਵਾਰੀ ਵੀ ਲੁਧਿਆਣੇ ਆ ਕੇ ਨਹੀਂ ਵੜੇ। ਤੇ ਮੈਂ ਪੁੱਛਣਾ ਚਾਹੁੰਦਾ ਰਾਜਾ ਵੜਿੰਗ ਸਾਹਿਬ ਨੂੰ ਕਿ ਤੁਹਾਡਾ ਦਫ਼ਤਰ ਕਿੱਥੇ ਹੈ? ਤੁਹਾਡੀ ਰਿਹਾਇਸ਼ ਕਿੱਥੇ ਹੈ? ਤੁਸੀਂ ਦਸ ਮਹੀਨਿਆਂ 'ਚ ਕੋਈ ਇੱਕ ਇੱਦਾਂ ਦਾ ਕੰਮ ਕੀਤਾ ਹੋਵੇ ਜਿਹੜਾ ਜਨਤਾ ਦੇ ਹਿੱਤ ਲਈ ਹੋਵੇ? ਤੁਸੀਂ ਦਸ ਮਹੀਨਿਆਂ 'ਚ ਕੋਈ ਇੱਕ ਉਦਘਾਟਨ ਕੀਤਾ ਹੋਵੇ? ਤੁਸੀਂ ਦਸ ਮਹੀਨਿਆਂ 'ਚ ਇੱਕ ਕੋਈ ਧਰਨਾ ਲਾਇਆ ਹੋਵੇ? ਤੁਸੀਂ ਦਸ ਮਹੀਨਿਆਂ 'ਚ ਕੋਈ ਰਿਬਨ ਕੱਟਿਆ ਹੋਵੇ? ਮੈਂ ਪੁੱਛਣਾ ਚਾਹੁੰਦਾ, ਕਿਉਂ ਤੁਸੀਂ Ludhiana ਦੇ ਜਨਤਾ ਨੂੰ ਮੂਰਖ ਬਣਾਇਆ? ਲੁਧਿਆਣੇ ਦੀ ਜਨਤਾ ਦਾ ਦਿਲ ਬਹੁਤ ਵੱਡਾ ਹੈ, ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਲੇਕਿਨ ਤੁਸੀਂ ਉਹਨਾਂ ਦਾ ਵਿਸ਼ਵਾਸ ਤੋੜਿਆ ਤੇ ਲੁਧਿਆਣੇ ਦੀ ਜਨਤਾ ਤੁਹਾਨੂੰ ਕਦੇ ਮਾਫ ਨਹੀਂ ਕਰੇਗੀ। ਇਸ ਕਰਕੇ ਅਸੀਂ ਗੁੰਮਸ਼ੁਦਗੀ ਦੇ ਪੋਸਟਰ ਲਗਾ ਰਹੇ ਹਾਂ। ਮੈਂ ਤੁਹਾਨੂੰ ਆਪ ਪੁੱਛਣਾ ਚਾਹੁੰਦਾ ਪ੍ਰੈਸ ਦੇ ਵੀਰਾਂ ਨੂੰ ਕਿ ਅਗਰ ਤੁਹਾਨੂੰ Ludhiana ਦੇ ਮੈਂਬਰ ਪਾਰਲੀਮੈਂਟ Raja Warring ਜੀ ਦਾ ਪਤਾ ਮਿਲ ਜਾਵੇ ਤੇ ਸਾਨੂੰ ਵੀ ਦੱਸ ਦਿਆ ਜੇ, ਕਿਉਂਕਿ ਸਾਨੂੰ ਵੀ ਲੋਕ ਪੁੱਛਦੇ ਨੇ ਕਿ ਲੁਧਿਆਣੇ ਦਾ ਐਮਪੀ ਕਿੱਥੇ ਰਹਿੰਦਾ, ਲੁਧਿਆਣੇ ਦੇ ਐਮਪੀ ਦਾ ਦਫ਼ਤਰ ਕਿੱਥੇ ਹੈ, ਅਸੀਂ ਕੰਮ ਕਰਾਉਣ ਵਾਸਤੇ ਕਿਹਨੂੰ ਕਹੀਏ। ਮੈਂ ਸਭ ਤੋਂ ਵੱਧ ਹੈਰਾਨ ਔਰ ਪਰੇਸ਼ਾਨ ਉਦੋਂ ਹੋਇਆ ਪਿਛਲੇ ਦਿਨੀ, ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੈ ਲੁਧਿਆਣੇ ਦੇ ਵਿੱਚ ਉਪਚੁਣਾਵ ਹੋਣ ਵਾਲੇ ਆ, ਤੇ ਜਿਹੜੇ ਸਾਡੇ Ludhiana ਵੈਸਟ ਤੋਂ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਾਂਗਰਸ ਨੇ ਐਲਾਨਿਆ, ਤੇ ਭਾਰਤ ਭੂਸ਼ਣ ਆਸ਼ੂ ਜੀ ਨੇ ਇਹ ਗੱਲ ਕਹੀ ਕਿ ਰਾਜਾ ਵੜਿੰਗ ਜਿਹੜਾ ਹੈ ਬਹੁਤ ਹੀ ਵੱਡਾ ਡਰਾਮੇਬਾਜ਼ ਹੈ। ਮੈਂ ਹੈਰਾਨ ਹਾਂ ਕਿ Ludhiana ਦਾ ਜਿਹੜਾ ਮੈਂਬਰ ਪਾਰਲੀਮੈਂਟ ਹੈ ਉਹਦੇ ਪ੍ਰਤੀ ਸਾਡੇ ਭਾਰਤ ਭੂਸ਼ਣ ਆਸ਼ੂ ਜੀ ਜਿਹੜੇ ਸਾਡੇ ਲੁਧਿਆਣੇ ਦੇ ਵਸਨੀਕ ਨੇ, ਚਾਹੇ ਸਾਡੀ ਪਾਰਟੀ ਅਲੱਗ ਹੈ, ਮੈਂ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਹਾਂ, ਲੇਕਿਨ ਉਹਨਾਂ ਨੇ ਕਾਂਗਰਸ ਦੇ ਜਿਹੜਾ ਵਰਕਿੰਗ ਪ੍ਰਧਾਨ ਹੈ ਸਟੇਟ ਦਾ, ਉਹਨੇ ਬਿਆਨ ਦਿੱਤਾ ਕਿ ਉਹਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਉਹ ਬੜਾ ਵੱਡਾ ਡਰਾਮੇਬਾਜ਼ ਹੈ, ਉਹ ਝੂਠ ਬੋਲਦਾ ਹੈ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਗਰ ਭਾਰਤ ਭੂਸ਼ਣ ਆਸ਼ੂ ਵਰਗੇ ਲੀਡਰ ਉਹਨੂੰ ਝੂਠਾ ਉਹ ਡਰਾਮੇਬਾਜ਼ ਕਹਿ ਰਹੇ ਨੇ ਤੇ ਉਸ ਆਮ ਜਨਤਾ ਉਹਨੂੰ ਕੀ ਕਹੇਗੀ? ਤੁਸੀਂ ਇਹ ਗੱਲ ਦੱਸੋ ਅਰੁਣ ਜੀ ਕਿ ਜਿਹੜਾ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ, ਉਹਦੀ ਹਰ ਮਹੀਨੇ ਲੁਧਿਆਣੇ ਦੇ ਡੀਸੀ ਦੇ ਨਾਲ ਡਿਵੈਲਪਮੈਂਟ ਨੂੰ ਲੈ ਕੇ ਮੀਟਿੰਗ ਹੁੰਦੀ ਹੈ। ਇੱਕ ਮੀਟਿੰਗ ਵੀ ਦਸ ਮਹੀਨਿਆਂ 'ਚ ਉਹਨਾਂ ਨੇ ਕੀਤੀ? ਇੱਕ ਸੰਗਤ ਦਰਸ਼ਨ ਲਾਇਆ? ਇਹ ਤਾਂ ਅਲੋਪ ਹੋ ਗਏ ਨੇ।
ਨਹੀਂ, ਹੁਣ ਤੁਸੀਂ ਪੋਸਟਰ ਲਾਏ, ਇਸ ਤੋਂ ਬਾਅਦ ਥਾਣੇ ਕੰਪਲੇਂਟ ਦੇਣ ਵੀ ਜਾਓਗੇ?
ਨਹੀਂ ਨਹੀਂ, ਮੈਂ ਪੋਸਟਰ, ਮੈਂ ਮੀਡੀਆ ਵਾਲੇ ਸਾਥੀਆਂ ਨੂੰ ਕਹਿੰਦਾ ਤੁਹਾਡੇ ਨਾਲ ਜਾ ਕੇ ਮੈਂ ਕੰਧਾਂ ਤੇ ਪੋਸਟਰ ਚਿਪਕਾਉਂਗਾ। ਜਿਹੜੀ ਮੇਰੀ ਕਪਿਲ ਕਤਿਆਲ ਤੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਐਫ ਆਈ ਆਰ ਦਰਜ ਕਰਾਣੀ ਹੈ, ਮੁਕੱਦਮਾ ਦਰਜ ਕਰਾਉਣਾ, ਮੇਰੇ ਤੇ ਕਰਾ ਸਕਦਾ, ਕਿਉਂਕਿ ਮੈਂ ਨਾ ਕਦੀ ਪਰਚੇ ਪੁਰਚਿਆਂ ਤੋਂ ਡਰਨ ਵਾਲਾ ਨਹੀਂ, ਮੈਂ ਸੱਚ ਦੀ ਆਵਾਜ਼ ਚੱਕਣ ਵਾਲਾ ਹਾਂ। ਮੈਂ ਲੋਕਾਂ ਦੇ ਹਿੱਤਾਂ ਲਈ ਹਮੇਸ਼ਾ ਲੜਾਈ ਲੜਦਾ ਰਿਹਾ ਤੇ ਅੱਗੇ ਵੀ ਲੜਦਾ ਰਹੂੰਗਾ। ਤੇ ਮੈਂ ਰਾਜਾ ਵੜਿੰਗ ਨੂੰ ਕਹਿਣਾ ਚਾਹੁੰਦਾ, ਚਾਹੇ ਤੁਸੀਂ ਆਪੋਜੀਸ਼ਨ ਦੇ ਲੀਡਰ ਹੋ, ਆਪੋਜੀਸ਼ਨ ਦੇ ਵਿੱਚ ਬੈਠੇ ਹੋ, ਲੇਕਿਨ ਤੁਸੀਂ ਇੰਨਾ ਭਗਵੰਤ ਮਾਨ ਕੋਲੋਂ ਕਿਉਂ ਡਰਦੇ ਹੋ?
ਤੁਸੀਂ ਆਪਣੇ ਆਪਣੇ ਸਮੇਂ ਦੇ ਵਿੱਚ ਕਿਹੜੇ ਇਹੋ ਜਿਹੇ ਕੰਮ ਕਰ ਲਿੱਤੇ ਕਿ ਤੁਹਾਨੂੰ ਮੁੱਖ ਮੰਤਰੀ ਦਾ ਇੰਨਾ ਡਰ ਖੌਫ ਪੈ ਗਿਆ ਕਿ ਤੁਸੀਂ ਪੰਜਾਬ ਦੀ ਸਰਕਾਰ ਦੇ ਪ੍ਰਤੀ ਕੋਈ ਆਵਾਜ਼ ਨਹੀਂ ਚੱਕਦੇ?
ਕਿਹੜਾ ਡਰ, ਕਿਹੜਾ ਡਰ?
ਅੰਕਿਤ ਜੀ, ਇਹਨਾਂ ਨੂੰ ਪ੍ਰਧਾਨ ਬਣਨ ਨੂੰ ਤਕਰੀਬਨ ਤਿੰਨ ਸਾਲ ਹੋ ਗਏ, ਰਾਜਾ ਵੜਿੰਗ ਜੀ ਨੂੰ ਮੈਂਬਰ ਪਾਰਲੀਮੈਂਟ ਬਣੇ ਨੂੰ ਇੱਕ ਇੱਕ ਸਾਲ ਹੋਣ ਵਾਲਾ ਹੈ। ਇਹਨਾਂ ਨੇ ਕਾਂਗਰਸ ਦੇ ਓਪੋਜੀਸ਼ਨ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ ਜੀ, ਚਾਹੇ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ ਵੀ ਕਈ ਵਾਰੀ ਕਹਿੰਦੇ ਨੇ ਕਿ ਰਾਜਾ ਵੜਿੰਗ ਜੀ ਥਰ-ਥਰ ਕੰਬਦੇ ਨੇ, ਭਗਵੰਤ ਮਾਨ ਜੀ ਕਿਤੇ ਉਹਨਾਂ ਨੂੰ ਚੱਕ ਕੇ ਸਲਾਖਾਂ ਦੇ ਪਿੱਛੇ ਨਾ ਸੁੱਟ ਦੇਣ। ਲੇਕਿਨ ਮੈਂ ਰਾਜਾ ਵੜਿੰਗ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲੁਧਿਆਣੇ ਤੋਂ ਜਿੱਤੇ ਹੋ, ਤੁਹਾਡੀ ਧਰਮ ਪਤਨੀ ਅੰਮ੍ਰਿਤਾ ਰਾਜਾ ਵੜਿੰਗ ਜੀ ਨੂੰ ਗਿੱਦੜਬਾਹੇ ਦੇ ਲੋਕਾਂ ਨੇ ਨਕਾਰ ਦਿੱਤਾ। ਤੁਸੀਂ ਇਹੋ ਜਿਹੇ ਕੰਮ ਨਾ ਕਰੋ ਕਿ ਦੁਬਾਰਾ ਅਗਰ ਤੁਸੀਂ ਲੁਧਿਆਣੇ ਦੇ ਵਿੱਚ ਚੁਣਾਵ ਲੜੋ ਤੇ ਲੁਧਿਆਣੇ ਦੇ ਲੋਕ ਤੁਹਾਨੂੰ ਵੀ ਨਕਾਰ ਕੇ ਦੁਬਾਰਾ ਗਿੱਦੜਬਾਹੇ ਭੇਜ ਦੇਣ। ਨਾ ਤੁਸੀਂ ਗਿੱਦੜਬਾਹੇ ਜੋਗੇ ਰਹੀਓ, ਨਾ ਤੁਸੀਂ ਲੁਧਿਆਣੇ ਜੋਗੇ ਰਹੀਓ, ਕਿਉਂਕਿ
ਲੁਧਿਆਣੇ ਦੇ ਕੰਮ ਹੋ ਨਹੀਂ ਰਹੇ ਜੀ।
ਮੈਂ ਉਹੀ ਤਾਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੁਧਿਆਣੇ ਦੇ ਕੰਮ ਠੱਪ ਪਏ ਨੇ, ਦਸ ਮਹੀਨੇ ਹੋ ਗਏ, ਆਮ ਜਨਤਾ ਤਰਾਹੀਮਾਮ ਤਰਾਹੀਮਾਮ ਹੋ ਰਹੀ ਹੈ। ਜਿਹੜਾ ਰਾਜਾ ਵੜਿੰਗ ਜੀ ਤਕਰੀਬਨ ਦੋ ਕਰੋੜ ਦੀ ਡਿਫੈਂਡਰ ਗੱਡੀ ਦੇ ਵਿੱਚ to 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 ਕਰਦੇ ਘੁੰਮਦੇ ਜਾਂਦੇ ਨੇ, ਉਹਨਾਂ ਨੂੰ ਗਰੀਬ ਬੰਦੇ ਦੀ ਪੀੜਾ ਕਿੱਥੇ ਦਿਖੇਗੀ, ਕਿੱਥੇ ਆਮ ਜਨਤਾ ਦਾ ਦਰਦ ਦਿਖੇਗਾ? ਜਿਹੜਾ ਬੰਦਾ ਦੋ ਕਰੋੜ ਦੀ ਗੱਡੀ ਦੇ ਵਿੱਚ to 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 ਕਰਦਾ ਘੁੰਮਦਾ ਜਾਂਦਾ, ਉਹਨੇ ਅੱਜ ਤੱਕ ਦਸ ਮਹੀਨਿਆਂ 'ਚ ਕਿਸੇ ਦੀ ਸਾਰ ਲਈ? ਤੁਸੀਂ ਮੈਨੂੰ ਦੱਸ ਦਿਓ, ਅਗਰ ਮੈਂ ਗਲਤ ਹਾਂ ਤਾਂ ਤੁਸੀਂ ਦੱਸੋ।
ਲੁਧਿਆਣੇ ਸ਼ਹਿਰ 'ਚ ਪੰਜ ਐਮਐਲਏ ਨੇ ਤੇ ਕੀ ਪਤਾ ਐਮਐਲਏ ਨੇ ਸਾਰੇ ਕੰਮ ਕਰਾਤੇ ਹੁਣ ਤਾਂ ਨਹੀਂ ਲੋੜ ਪੈਂਦੀ ਹੋਵੇ ਆਉਣ ਦੀ।
ਨਹੀਂ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਦਸ ਮਹੀਨੇ ਪਹਿਲੇ ਦਸ ਮਹੀਨੇ ਪਹਿਲੇ ਜਿਹੜਾ ਰਾਜਾ ਵੜਿੰਗ ਜੀ ਨੂੰ ਲੋਕਾਂ ਨੇ ਚੁਣਿਆ, ਲੋਕਾਂ ਨੂੰ ਬੜੀਆਂ ਉਮੀਦਾਂ ਸੀ ਸ਼ਾਇਦ ਰਾਜਾ ਵੜਿੰਗ ਸਾਡਾ ਲੁਧਿਆਣੇ ਦਾ ਸੁਧਾਰ ਕਰ ਦੇਗਾ। ਉਹਨਾਂ ਨੂੰ ਕੀ ਪਤਾ ਸੀ ਕਿ ਰਹਿੰਦਾ ਖੁੰਦਾ ਬੇੜਾ ਗਰਕ ਕਰਨ ਵਾਲਾ ਪਹਿਲੇ ਤਿੰਨ ਸਾਲ ਆਪਣਾ ਮਾਨ ਸਰਕਾਰ ਨੇ ਬੇੜਾ ਗਰਕ ਕਰਤਾ ਪੰਜਾਬ ਦੇ ਵਿੱਚ, ਹੁਣ ਰਹਿੰਦਾ ਖੁੰਦਾ ਰਾਜਾ ਵੜਿੰਗ ਜੀ ਨੇ ਕਰਤਾ। ਮੈਂ ਗੁੰਮਸ਼ੁਦਗੀ ਦੇ ਪੋਸਟਰ ਅੱਜ ਲਾਉਣ ਚੱਲਿਆ। ਜੇ ਤੁਹਾਨੂੰ ਲੁਧਿਆਣੇ ਦੇ ਕਿਸੇ ਵੀ ਵਸਨੀਕ ਨੂੰ ਰਾਜਾ ਵੜਿੰਗ ਜੀ ਦਾ ਪਤਾ ਮਿਲ ਜੇ, ਐਡਰੈਸ ਮਿਲ ਜੇ, ਮੋਬਾਈਲ ਨੰਬਰ ਮਿਲ ਜੇ, ਦਫ਼ਤਰ ਦਾ ਪਤਾ ਮਿਲ ਜੇ, ਰਹਾਇਸ਼ ਦਾ ਪਤਾ ਮਿਲ ਜੇ, ਤੇ ਕਿਰਪਾ ਕਰਕੇ ਮੈਨੂੰ ਦੱਸ ਦਿਆ ਜੇ। ਮੇਰੇ ਕੋਲ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਲੁਧਿਆਣੇ ਦੇ ਵਸਨੀਕ ਨੇ, ਜਿਹੜੇ ਉਹਨਾਂ ਕੋਲ ਕੰਮ ਕਰਾਉਣਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਪਤਾ ਦੱਸ ਦਾਂਗਾ। ਮੈਂ ਆਪਣੀ ਪਰਸਨਲ ਗੱਡੀ ਤੇ ਪਰਸਨਲ ਖਰਚੇ ਤੇ ਉਹਨਾਂ ਦੇ ਦਫ਼ਤਰ, ਉਹਨਾਂ ਦੇ ਘਰ ਵੀ ਛੱਡ ਆਉਂਗਾ ਲੋਕਾਂ ਨੂੰ, ਪਰ ਮੈਨੂੰ ਪਤਾ ਦਾ ਪਤਾ ਲੱਗੇ ਰਹਿੰਦੇ ਕਿੱਥੇ ਨੇ ਉਹ।